ਤੇ ਤੇਰੀ ਕੁੱਤੇ ਖਾਣੀ ਮੈਂ ਬਾਅਦ ਚ ਚੰਗੀ ਤਰ੍ਹਾਂ ਕਰੂੰਗੀ, ਨਹੀਂ ਕਸੂਤੀ ਕੁੱਤੇ ਖਾਣੀ ਕਰੂੰਗੀ ਨਾ, ਤੈਨੂੰ ਆਪਣੇ ਪੇਜ ਦਾ ਨਾਮ ਹੀ ਭੁੱਲ ਜਾਊਗਾ, ਠੀਕ ਆ? ਆ ਲਾਸਟ ਵਾਰਨਿੰਗ ਆ ਮੇਰੀ।
preet jatti social media ਤੇ ਕਾਫੀ ਦਿਨਾਂ ਤੋਂ ਚਰਚਾ ਦੇ ਵਿੱਚ ਹੈ। ਕਿੱਥੋਂ ਗੱਲ ਚੱਲੀ ਹੈ, ਕਿੱਥੇ ਗੱਲ ਮੁੱਕਣੀ ਹੈ, ਖੈਰ ਛੱਡੋ। ਅਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ preet jatti ਦਾ ਵਿਆਹ ਵੀ ਹੋ ਚੁੱਕਿਆ ਹੈ। preet jatti ਦੀਆਂ ਕੁਝ ਕੁ leaking video private social media ਤੇ ਖੂਬ ਜ਼ਿਆਦਾ ਵਾਇਰਲ ਹੋਈਆਂ ਨੇ, ਜਿਸ ਨੂੰ ਵੇਖਦਿਆਂ preet jatti ਨੇ ਕੜੱਤਣ ਖਾਧੀ ਹੈ। ਜੋ ਵੀ ਇੰਸਟਾਗ੍ਰਾਮਾਂ ਤੇ ਪੇਜਾਂ ਵੱਲੋਂ ਉਹਨਾਂ ਦੀਆਂ ਵੀਡੀਓਜ਼ ਪਾਈਆਂ ਜਾ ਰਹੀਆਂ ਨੇ, preet jatti ਨੇ ਉਹਨਾਂ ਨੂੰ ਵਾਰਨਿੰਗ ਦਿੱਤੀ ਹੈ ਕਿ ਤੁਸੀਂ ਐਡਿਟ ਕਰਕੇ ਇਸ ਤਰ੍ਹਾਂ ਦਾ ਗੰਦ ਨਾ ਪਾਓ। ਬਾਕੀ ਹੋਰ ਕੀ ਕੀ ਗੱਲਾਂ ਆਖੀਆਂ preet jatti ਨੇ, ਆਓ ਤੁਹਾਡੇ ਨਾਲ ਵੀਡੀਓ ਦੇ ਅਗਾਂਹ ਸਾਂਝੀਆਂ ਕਰਦੇ ਹਾਂ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੀ।
ਖਲਾਰਾ ਲਾਈਨਾ ਗੱਭਰੂ ਪਸੰਦ ਆ ਤਾਂ ਦੱਸ ਲਾਰਾ ਲਾਈਨਾ।
ਕੁੱਤੇ ਖਾਣੀ ਪੇਜ ਵਾਲਾ ਤੂੰ ਜਿਹੜਾ ਵੀ ਆ, ਠੀਕ ਆ ਨਾ? ਮੈਂ ਸਾਰਿਆਂ ਨੂੰ ਸਮਝਾਇਆ ਵੀ ਸਾਰੇ ਹਟ ਗਏ, ਜੋ ਜਿੱਦਾਂ ਵੀ ਜਿਹੜੇ ਪੇਜ ਮੇਰੇ ਬਾਰੇ ਬੜਾ ਪੁੱਠਾ ਸਿੱਧਾ ਬੋਲਦੇ, ਜਿਨ੍ਹਾਂ ਨੂੰ ਮੈਂ ਉਦੋਂ ਦਾ ਕਹਿ ਵੀ ਰਹੀ ਹਾਂ, ਮਤਲਬ ਸਾਰੇ ਸਹੀ ਹੋਏ ਆ। ਹਾਂ, ਲਾਸਟ ਬੰਦਾ ਤੂੰ ਆ, ਠੀਕ ਆ? ਮੈਂ ਕਹਿਣ ਦੀ ਕਿ ਤੂੰ ਬੰਦਾ ਬਣ ਜਾ, ਠੀਕ ਆ? ਕੁੱਤੇ ਖਾਣੀ ਜੋ ਵੀ ਤੂੰ ਹੈ, ਜੋ ਵੀ ਹੈ, ਤੇ ਤੇਰੀ ਕੁੱਤੇ ਖਾਣੀ ਮੈਂ ਬਾਅਦ ਚ ਚੰਗੀ ਤਰ੍ਹਾਂ ਕਰੂੰਗੀ, ਨਹੀਂ ਕਸੂਤੀ ਕੁੱਤੇ ਖਾਣੀ ਕਰੂੰਗੀ ਨਾ, ਤੈਨੂੰ ਆਪਣੇ ਪੇਜ ਦਾ ਨਾਮ ਹੀ ਭੁੱਲ ਜਾਊਗਾ, ਠੀਕ ਆ? ਆ ਲਾਸਟ ਵਾਰਨਿੰਗ ਆ ਮੇਰੀ। ਜਿੰਨਾ ਸਮਝਾਓ ਸਿਰ ਤੇ ਚੜ੍ਹਦੇ ਆ ਤੁਸੀਂ।